ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਤਾਂ ਜੀ ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਪਿਆਰੇ, ਬਹੁਤ ਹੀ ਸੋਹਣੇ ਸੂਟ ਲੈ ਕੇ ਆਈ ਹਾਂ ਜੀ। ਸੋਹਣੇ ਤਾਂ ਰੋਜ਼ ਹੀ ਹੁੰਦੇ ਆ, ਪਰ ਮੇਰੀ ਕੋਸ਼ਿਸ਼ ਇਹੀ ਹੁੰਦੀ ਆ ਕਿ ਤੁਹਾਨੂੰ ਮੈਂ ਤੁਹਾਡੀ ਪਸੰਦ ਦੇ ਸੂਟ ਘਰ ਬੈਠਿਆਂ ਨੂੰ ਦਵਾਂ, ਰੇਟ ਵੀ ਘੱਟ ਹੋਵੇ ਤੇ ਕੱਪੜਾ ਵੀ ਵਧੀਆ ਹੋਵੇ ਜੀ। ਬਹੁਤ ਕੋਸ਼ਿਸ਼ ਇਹੀ ਆ ਕਿ ਤੁਹਾਡੇ ਤੱਕ ਸੋਹਣੇ ਸੋਹਣੇ ਸੂਟ ਪਹੁੰਚਾਈਏ। ਸਭ ਤੋਂ ਪਹਿਲੇ ਸੂਟ ਚੈੱਕ ਕਰੋ ਜੀ, ਔਰਗੈਂਜਾ ਪ੍ਰਿੰਟ ਹੈ ਜੀ, ਬਹੁਤ ਹੀ ਪਿਆਰੇ ਸੂਟ ਹੈ ਜੀ, ਬਹੁਤ ਹੀ ਪਿਆਰੇ। ਨਾਲ ਸੰਤੂਨ ਦੀ 2.5 ਮੀਟਰ ਦੀ ਤੁਹਾਨੂੰ ਬਾਟਮ ਮਿਲੂਗੀ, 2.5 ਮੀਟਰ ਦੀ ਸ਼ਰਟ ਮਿਲੂਗੀ, 2.5 ਮੀਟਰ ਦਾ ਹੀ ਤੁਹਾਨੂੰ ਦੁਪੱਟਾ ਮਿਲੂਗਾ ਜੀ। ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਆ ਦੁਪੱਟੇ ਦੇ ਆਲੇ ਦੁਆਲੇ। ਫੋਟੋ ਜ਼ੂਮ ਕਰਕੇ ਦੇਖਿਓ ਜੀ, ਔਰਗੈਂਜਾ ਦੇ ਉੱਪਰ ਫੁੱਲ ਵਰਕ ਹੋਇਆ ਵਾ ਸ਼ਰਟ ਤੇ, ਬਹੁਤ ਹੀ ਪਿਆਰੀ ਗਲੇ ਦੀ ਪੱਟੀ ਬਣੀ ਵੀ ਆ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 1200 ਰੁਪਈਆ। ਜਲਦੀ ਤੋਂ ਜਲਦੀ ਆਰਡਰ ਕਰ ਦਿਆ ਕਰੋ ਜੀ। ਦੂਜਾ ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਪਿੰਕ ਜਿਹਾ ਕਲਰ ਹੈ ਜੀ, ਬਹੁਤ ਹੀ ਸੋਹਣਾ। ਫੰਕਸ਼ਨ ਆ ਰਹੇ ਆ ਅੱਗੇ ਜੀ, ਨਰਾਤੇ ਸ਼ੁਰੂ ਆ, ਤਿਉਹਾਰ ਸ਼ੁਰੂ ਆ, ਮੈਰਿਜਾਂ ਸ਼ੁਰੂ ਆ। ਬਹੁਤ ਸੋਹਣੇ ਸੋਹਣੇ ਸੂਟ ਸਾਤੋਂ ਬਾਏ ਕਰੋ ਤੇ ਹਰ ਫੰਕਸ਼ਨ ਤੇ ਨਵਾਂ ਸੂਟ ਪਾਓ ਜੀ। ਬਹੁਤ ਹੀ ਪਿਆਰੇ ਕਲਰ ਹੈ ਜੀ, ਬਹੁਤ ਹੀ ਪਿਆਰੇ। ਰੇਟ ਦੇ ਕਿਆ ਕਹਿਣੇ ਜੀ, ਤੁਹਾਨੂੰ ਕਿਤੋਂ ਵੀ ਇਸ ਰੇਟ ਦੇ ਸੂਟ ਨਹੀਂ ਮਿਲਣੇ ਜੀ, ਜਿੱਥੇ ਮਰਜ਼ੀ ਟਰਾਈ ਕਰ ਲਿਓ ਜੀ। ਇੱਕ ਵਾਰ ਜ਼ਰੂਰ ਸਾਤੋਂ ਸੂਟ ਬਾਏ ਕਰਕੇ ਦੇਖਿਓ ਜੀ। ਸੂਟ ਦੇਖੋ ਜੀ ਕਿੰਨਾ ਪਿਆਰਾ ਹੈ, ਬਣ ਕੇ ਸੂਟ ਦੀ ਲੁੱਕ ਬਹੁਤ ਹੀ ਪਿਆਰੀ ਆਉਣੀ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ 1200 ਰੁਪਈਆ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਾਂਦਨੀ ਪ੍ਰਿੰਟ 'ਚ ਸੂਟ ਹੈ ਜੀ। ਬਾਂਦਨੀ ਪ੍ਰਿੰਟ 'ਚ ਕੱਪੜਾ ਮਿਲੂਗਾ ਤੁਹਾਨੂੰ, ਬਾਂਦਨੀ ਪ੍ਰਿੰਟ 'ਚ ਬਨਾਰਸੀ ਪ੍ਰਿੰਟ ਹੈ ਜੀ, ਬਹੁਤ ਪਿਆਰਾ। ਨੈਕ ਦਾ ਤੁਹਾਨੂੰ ਵਰਕ ਮਿਲੂਗਾ, ਬਹੁਤ ਜ਼ਿਆਦਾ ਸੋਹਣਾ ਨੈਕ ਦਾ ਵਰਕ। ਫੈਂਸੀ ਸੂਟ ਹੈ ਜੀ, ਬਿਲਕੁਲ ਬਹੁਤ ਹੀ ਪਿਆਰਾ ਫੈਂਸੀ ਸੂਟ। ਨੈਕ ਅਤੇ ਘੇਰੇ ਤੇ ਤੁਹਾਨੂੰ ਵਰਕ ਮਿਲੂਗਾ ਜੀ, ਪਰਲ ਵਰਕ ਹੋਇਆ ਹੋਇਆ ਜੀ, ਪਰਲ ਵਰਕ ਬਹੁਤ ਹੀ ਪਿਆਰਾ ਜੀ, ਬਹੁਤ ਪਿਆਰਾ ਵਰਕ ਹੋਇਆ। ਕਲਰ ਚੈੱਕ ਕਰੋ ਜੀ, ਬਹੁਤ ਪਿਆਰਾ। ਸੰਤੂਨ ਦੀ ਨਾਲ ਬਾਟਮ ਮਿਲੂਗੀ, ਪਿਓਰ ਸ਼ਿਫੋਨ ਦਾ ਨਾਲ ਦੁਪੱਟਾ ਲਾਇਆ ਹੋਇਆ ਜੀ 2.5 ਮੀਟਰ ਦਾ। ਬਹੁਤ ਹੀ ਪਿਆਰਾ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 2000 ਰੁਪਈਆ। ਇਸ ਪ੍ਰਾਈਜ਼ ਤੁਹਾਨੂੰ ਕਿਤੋਂ ਸੂਟ ਨਹੀਂ ਮਿਲਣੇ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ। ਬਾਂਦਨੀ ਪ੍ਰਿੰਟ ਹੈ ਜੀ ਇਹ ਔਰਗੈਂਜਾ ਕੱਪੜੇ ਪਰ। ਬਾਂਦਨੀ ਪ੍ਰਿੰਟ ਅੱਜ ਕੱਲ੍ਹ ਬਹੁਤ ਟਰੈਂਡ 'ਚ ਹੈ ਜੀ। ਅਸੀਂ ਖੁਦ ਬਾਂਦਨੀ ਸੂਟ ਦੁਬਾਰਾ ਤੇ ਤੁਹਾਡੇ ਲਈ ਤਿਆਰ ਕਰਾਏ ਆ। ਪਹਿਲਾਂ ਸਾਡੀ ਇਹ ਵੀਡੀਓ ਨੂੰ ਬਹੁਤ ਪਿਆਰ ਮਿਲਿਆ ਜੀ। ਬਾਂਦਨੀ ਪ੍ਰਿੰਟ ਹੈ ਜੀ, ਔਰਗੈਂਜਾ ਸਟੱਫ ਹੈ ਜੀ, ਬਹੁਤ ਪਿਆਰਾ। ਨੈਕ ਤੇ ਵਰਕ ਹੋਇਆ ਹੋਇਆ ਜੀ, ਘੇਰੇ ਦਾ ਵਰਕ ਮਿਲੂਗਾ ਜੀ, ਸੰਤੂਨ ਦੀ ਨਾਲ ਬਾਟਮ ਲੱਗੀ ਵੀ ਹੈ ਜੀ, ਸ਼ਿਫੋਨ ਦਾ ਤੁਹਾਨੂੰ ਨਾਲ ਦੁਪੱਟਾ ਮਿਲੂਗਾ ਜੀ, ਲੈਸ ਦੀ ਫਿਨਿਸ਼ਿੰਗ ਦਿੱਤੀ ਵੀ ਆ। ਬਹੁਤ ਹੀ ਪਿਆਰੇ ਕਲਰ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 2000 ਰੁਪਈਆ, ਓਨਲੀ 2000 ਜੀ। ਸੂਟ ਦੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ ਜੀ, ਇੰਨਾ ਪਿਆਰਾ ਸੂਟ ਹੈ। ਤੁਸੀਂ ਇਹ ਸੂਟ ਕਰਵਾ ਚੌਥ ਤੇ ਵੀ ਪਾ ਸਕਦੇ ਆ। ਕਲਰ ਬਹੁਤ ਪਿਆਰੇ ਆ, ਦੇਖੋ ਜੀ ਕਿੰਨਾ ਪਿਆਰਾ ਗ੍ਰੀਨ ਕਲਰ ਹੈ ਜੀ, ਬਹੁਤ ਹੀ ਪਿਆਰਾ। ਉਸ ਤੋਂ ਅਗਲਾ ਕਲਰ ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਜੀ। ਵੀਡੀਓ ਬਿਲਕੁਲ ਵੀ ਛੱਡਿਆ ਨਾ ਕਰੋ ਜੀ, ਪੂਰੀ ਵੀਡੀਓ ਦੇਖਿਆ ਕਰੋ। ਹਰ ਵੀਡੀਓ 'ਚ ਤੁਹਾਨੂੰ ਕੋਈ ਨਾ ਕੋਈ ਆਫਰ ਦਿੱਤੀ ਜਾਂਦੀ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ 2000 ਰੁਪਈਆ।
ਓਨਲੀ 2000 ਵਿਦ ਸ਼ਿਪਿੰਗ, ਕੋਈ ਅਲੱਗ ਤੇ ਸ਼ਿਪਿੰਗ ਨਹੀਂ ਲਈ ਜਾਊਗੀ ਜੀ। ਵਿਦ ਸ਼ਿਪਿੰਗ, ਫੋਰਨ ਕੰਟਰੀ ਲਈ ਸ਼ਿਪਿੰਗ ਲੱਗੂਗੀ, ਆਲ ਇੰਡੀਆ 'ਚ ਕੋਈ ਸ਼ਿਪਿੰਗ ਨਹੀਂ ਹੈਗੀ ਜੀ। ਅਗਲਾ ਸੂਟ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਡਿਜੀਟਲ ਪ੍ਰਿੰਟ ਸੂਟ ਹੈ ਜੀ, ਕਾਟਨ ਦਾ ਸੂਟ ਹੈ ਜੀ, ਪਿਓਰ ਕਾਟਨ। ਵਰਕ ਚੈੱਕ ਕਰੋ ਜੀ, ਬਹੁਤ ਡਿਜ਼ਾਈਨਰ ਪੀਸ ਹੈ ਜੀ, ਬੁਟੀਕ ਸਟਾਈਲ ਪੀਸ ਬਣਿਆ। ਘੇਰੇ ਦਾ ਵਰਕ ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਜੀ। ਨਾਲ muslin ਦਾ ਡਬਲ ਸ਼ੇਡ ਦੁਪੱਟਾ ਹੈ ਜੀ। ਕਿਆ ਕਹਿਣੇ ਸੂਟ, ਇੰਨੀ ਗੱਲਬਾਤ ਹੈ ਸੂਟ 'ਚ ਕੋਈ। ਇਹ ਸੂਟ ਮੇਰੀਆਂ ਭੈਣਾਂ ਡੇਲੀ ਵੇਅਰ 'ਚ ਵੀ ਵੇਅਰ ਕਰ ਸਕਦੀਆਂ, ਬਹੁਤ ਜ਼ਿਆਦਾ ਸੋਹਣੇ ਆ ਜੀ। ਐਨ ਬੁਟੀਕ ਸਟਾਈਲ ਸੂਟ ਰੈਡੀ ਕਰਵਾਇਆ ਜੀ। ਕਲਰ ਚੈੱਕ ਕਰੀ ਜਾਓ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲਿਓ ਜੀ। ਕਰੀਮ ਨਾਲ ਬਾਟਮ ਹੈ, ਤੁਸੀਂ ਜਿੱਦਾਂ ਪਿੱਕ 'ਚ ਦੇਖ ਰਹੇ ਆ ਸੇਮ ਸੂਟ ਉੱਦਾਂ ਦਾ ਹੀ ਬਣਨਾ ਜੀ। ਬੁਟੀਕ ਸਟਾਈਲ ਸੂਟ ਹੈ ਜੀ, ਅਸੀਂ ਸੂਟ ਖੁਦ ਰੈਡੀ ਕਰਾਉਂਦੇ ਹਾਂ ਜੀ। ਇਹ ਸੂਟ ਤੁਸੀਂ ਦੇਖੋ, ਦੁਪੱਟਾ ਦੇਖੋ ਜੀ, ਵਿੱਚ ਡੋਟਸ ਬਣੇ ਵੇ ਆ, ਬਹੁਤ ਪਿਆਰੇ, ਬਹੁਤ ਹੀ ਜ਼ਿਆਦਾ ਪਿਆਰਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲਈ ਜਾਇਓ। ਸੂਟ ਦਾ ਪ੍ਰਾਈਜ਼ ਹੈਗਾ ਜੀ ਓਨਲੀ 1150 ਰੁਪਈਆ, 1150 ਰੁਪਈਆ ਸੂਟ ਦਾ ਰੇਟ ਹੈ ਜੀ। ਡਿਜ਼ਾਈਨਰ ਪੀਸ ਹੈ ਜੀ, ਇਹ ਪੀਸ ਛੱਡਣ ਵਾਲਾ ਨਹੀਂ ਹੈਗਾ ਜੀ। ਜਿਨ੍ਹਾਂ ਦੀ ਪੇਮੈਂਟ ਪਹਿਲਾਂ ਆ ਜੂਗੀ, ਉਹਨਾਂ ਨੂੰ ਸੂਟ ਦਿੱਤੇ ਜਾਣਗੇ ਜੀ, ਬਾਕੀਆਂ ਲਈ ਸੌਰੀ ਜੀ। ਅਗਲੀ ਵੀਡੀਓ ਦੀ ਵੇਟ ਕਰਿਓ, ਅਗਲੀ ਵੀਡੀਓ 'ਚ ਫੇਰ ਅਸੀਂ ਸੋਹਣੇ ਸੋਹਣੇ ਸੂਟ ਲੈ ਕੇ ਆ ਜਾਣਾ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ, ਡਿਜ਼ਾਈਨਰ ਪੀਸ ਹੈ ਜੀ। ਉਹ ਤੋਂ ਬਾਅਦ ਜੀ 1150 ਸੂਟ ਦਾ ਰੇਟ ਹੈ, ਦੁਪੱਟਾ ਬਹੁਤ ਡਿਜ਼ਾਈਨਰ ਹੈ। ਅਗਲੇ ਸੂਟ ਚੈੱਕ ਕਰੋ ਜੀ, ਅਗਲਾ ਸੂਟ ਚੈੱਕ ਕਰੋ। ਗ੍ਰੇਸ ਕਾਟਨ ਦਾ ਤੁਹਾਨੂੰ ਸੂਟ ਮਿਲੂਗਾ, ਬਹੁਤ ਹੀ ਪਿਆਰਾ ਜੀ। ਮੈਚਿੰਗ ਦੇਖੋ ਜੀ, ਪ੍ਰਿੰਟ ਦੇਖੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਜੀ। ਗ੍ਰੇਸ ਕਾਟਨ, ਗ੍ਰੇਸ ਕਾਟਨ ਦੀ ਉਹ ਤੁਹਾਨੂੰ ਬਾਟਮ ਮਿਲੂਗੀ ਜੀ। ਪਿਓਰ ਦਾ ਤੁਹਾਨੂੰ 2.5 ਮੀਟਰ ਵਿਦ ਵਰਕ ਦੁਪੱਟਾ ਮਿਲੂਗਾ ਜੀ। ਸੂਟ ਦੀ ਲੁੱਕ ਬਣ ਕੇ ਬਹੁਤ ਪਿਆਰੀ ਆਉਣੀ ਆ, ਬਲੈਕ ਨਾਲ ਬਾਵਾ ਸ਼ੇਡ ਦੀ ਮੈਚਿੰਗ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 1350 ਰੁਪਈਆ, 1300 ਰੁਪਈਆ 50 ਰੁਪਈਆ ਸੂਟ ਦਾ ਪ੍ਰਾਈਜ਼ ਹੈ ਜੀ। ਤੇ ਵਿਦ ਸ਼ਿਪਿੰਗ, ਕੋਈ ਪੈਸਾ ਨਹੀਂ ਦੇਣਾ ਜੀ ਤੁਸੀਂ ਅਲੱਗ ਤੇ ਸ਼ਿਪਿੰਗ ਦਾ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ। ਸੋਹਣੇ ਸੋਹਣੇ ਸੂਟ ਪਾਓ ਜੀ, ਘਰ ਬੈਠਿਆਂ ਨੂੰ ਤੁਹਾਨੂੰ ਸੋਹਣੇ ਸੋਹਣੇ ਸੂਟ ਮਿਲਦੇ ਆ ਜੀ। ਅਗਲਾ ਚੈੱਕ ਕਰੋ ਜੀ, ਬਲੈਕ ਨਾਲ ਅੰਗੂਰੀ ਰੰਗ ਦੀ ਬਾਟਮ ਹੈ ਜੀ। ਬਲੈਕ ਤੁਹਾਨੂੰ ਵਰਕ ਵਾਲਾ ਬਹੁਤ ਪਿਆਰਾ ਖੁੱਲ੍ਹਾ ਡੁੱਲ੍ਹਾ 2.5 ਮੀਟਰ ਦਾ ਦੁਪੱਟਾ ਮਿਲੂਗਾ। ਇਹ ਨਹੀਂ ਜੀ ਦੁਪੱਟਾ 2.25 ਮੀਟਰ ਦਾ ਛੋਟਾ ਜਿਹਾ ਦੁਪੱਟਾ ਜੀ, ਨਹੀਂ ਜੀ, ਪੂਰੀ ਸਰਦਾਰੀ ਲੁੱਕ ਦੇ ਸੂਟ ਹੈ। ਐਨ ਮਤਲਬ ਪਾ ਕੇ ਤੁਸੀਂ ਐਨ ਪੰਜਾਬਣ, ਪਿਓਰ ਪੰਜਾਬਣ ਲੱਗੂਗੇ ਜੀ। ਪਟਿਆਲਾ ਬਹੁਤ ਪਿਆਰੇ ਸੂਟ ਹੈ ਜੀ। ਅਗਲਾ ਸੂਟ ਚੈੱਕ ਕਰੋ ਜੀ, ਅਗਲਾ ਸੂਟ ਬਹੁਤ ਹੀ ਪਿਆਰਾ ਸੂਟ ਹੈ ਜੀ। ਸੂਟਾਂ ਦੇ ਕਲਰ ਕਿਆ ਕਹਿਣੇ ਜੀ, ਬਲੈਕ ਨਾਲ ਮਤਲਬ ਫਰੋਜ਼ੀ ਜਿਹਾ ਹੈ ਜੀ, ਬਹੁਤ ਪਿਆਰੀ ਮੈਚਿੰਗ ਹੈ। ਚਾਰੋਂ ਕਲਰ ਹੈ ਜੀ, ਚਾਰੋਂ ਸੂਟ ਛੱਡਣ ਵਾਲੇ ਨਹੀਂ ਹੈਗੇ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲਈ ਜਾਓ, ਸੈਂਡ ਕਰੀ ਜਾਓ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 1350, 1350 ਸੂਟ ਦਾ ਪ੍ਰਾਈਜ਼ ਹੈ ਜੀ। ਐਦਾਂ ਦੇ ਪ੍ਰਾਈਜ਼ ਤੁਹਾਨੂੰ ਕਿਤੇ ਨਹੀਂ ਮਿਲਣੇ। ਦੁਪੱਟਾ ਚੈੱਕ ਕਰੋ ਜੀ, ਕਿੰਨਾ ਪਿਆਰਾ, ਨਾਲ ਪਿਓਰ ਦਾ ਦੁਪੱਟਾ ਲੱਗਿਆ ਹੋਇਆ ਜੀ। ਪਿਓਰ ਦਾ ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ ਲੱਗਦਾ ਜੀ।
ਵੇਅਰ ਕਰਿਆ ਵਾ। ਤੁਸੀਂ ਜਲਦੀ ਤੋਂ ਜਲਦੀ ਸਕਰੀਨਸ਼ਾਟ ਲਈ ਜਾਓ। ਜਿਹੜੀਆਂ ਭੈਣਾਂ ਸੂਟ ਸਟਿਚ ਕਰਾਉਣ ਚਾਹੁੰਦੀਆਂ, ਉਹ ਸਾਡੀ ਬੁਟੀਕ ਵੀ ਆ ਜੀ। ਸੂਟ ਪਸੰਦ ਕਰਕੇ ਤੁਸੀਂ ਆਪਣਾ ਨਾਪ ਵੀ ਨਾਲ ਦੀ ਨਾਲ ਸੈਂਡ ਕਰਨਾ ਹੈ, ਗੂਗਲ ਪੇ ਕਰਨੇ ਆ ਜੀ ਪੈਸੇ, ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰਨਾ ਜੀ। ਤੁਹਾਨੂੰ ਘਰ ਬੈਠੀਆਂ ਨੂੰ ਸੂਟ ਮਿਲ ਜਾਣਾ ਜੀ, ਕਿਤੇ ਵੀ ਬੈਠਿਆਂ। ਸਿਰਫ ਤੁਸੀਂ ਆਪਣਾ ਐਡਰੈਸ ਬਿਲਕੁਲ ਸਹੀ ਦੇਣਾ ਜੀ। ਸੂਟ ਚੈੱਕ ਕਰੋ ਜੀ, ਬਲੈਕ ਕਲਰ ਦੀ ਸ਼ਰਟ ਹੈ, ਬਾਵਾ ਕਲਰ ਦੀ ਬਾਟਮ ਹੈ ਤੇ ਨਾਲ ਪਿਓਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਬਹੁਤ ਹੀ ਪਿਆਰੇ ਸੂਟ ਹੈ ਜੀ, ਬਹੁਤ ਪਿਆਰੇ। ਕੋਈ ਤੁਹਾਨੂੰ ਡਰਨ ਦੀ ਲੋੜ ਨਹੀਂ ਕਿ ਸਾਡੇ ਪੈਸੇ ਚਲੇ ਗਏ, ਸਾਡਾ ਸੂਟ ਆਊਗਾ ਜਾਂ ਨਹੀਂ ਜੀ। ਦੇਖੋ ਜੀ, 10 ਤੋਂ 12 ਦਿਨ ਸੂਟ ਪਹੁੰਚਣ ਨੂੰ ਆਰਾਮ ਨਾਲ ਲੱਗ ਜਾਂਦੇ ਆ ਜੀ। ਸਾਰੀਆਂ ਭੈਣਾਂ ਨੂੰ ਬੇਨਤੀ ਹੈ, ਥੋੜ੍ਹੀ ਵੇਟ ਕਰਿਆ ਕਰੋ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ। Thank you so much ਜੀ।